ਜੈ ਭਾਰਤ।
ਜੈ ਭੀਮ।
ਜੈ ਭਾਰਤ।
ਸੋ ਮੁੱਦੇ ਦਾ ਪਤਾ ਲੱਗਿਆ ਸੀਗਾ ਸਾਨੂੰ। ਸਾਡੀ ਅਸੀਂ ਨਾਰੀ ਏਕਤਾ ਜਬਰ ਵਿਰੋਧੀ ਫਰੰਟ ਵੱਲੋਂ ਸੂਬਾ ਆਗੂ ਹਰਪ੍ਰੀਤ ਕੌਰ ਧੂਰੀ, ਅਕਸਰ ਹੀ ਸਾਡੇ ਜਿਹੜੇ ਮਜ਼ਦੂਰ ਆ, ਦੱਬੇ ਕੁਚਲੇ ਲੋਕ ਨੇ, ਉਹਨਾਂ ਦੇ ਉੱਤੇ ਅਕਸਰ ਹੀ ਲਾਈਵ ਹੁੰਦੇ ਰਹਿੰਦੇ ਆ, ਗੱਲਬਾਤ ਰੱਖਦੇ ਰਹਿੰਦੇ ਆ, ਡਟ ਕੇ ਸਰਕਾਰਾਂ ਦਾ, ਮਾੜੀਆਂ ਸਰਕਾਰਾਂ ਦਾ, ਮਾੜੇ ਪ੍ਰਸ਼ਾਸਨ ਦਾ ਵਿਰੋਧ ਕਰਦੇ ਰਹਿੰਦੇ ਆ। ਸਾਡੀ ਜਿਹੜੀ ਲੋਕਾਂ ਦੀ ਲੜਾਈ ਆ, ਲੋਕਾਂ ਦੇ ਹਿੱਤਾਂ ਦੀ ਲੜਾਈ ਆ। ਪਰਚੇ ਵੀ ਬਹੁਤ ਪਵਾਏ ਨੇ, ਕਿਉਂਕਿ ਅਸੀਂ ਕੋਈ ਦੋ ਨੰਬਰ ਦਾ ਕੰਮ ਨਹੀਂ ਕਰਦੇ, ਕੋਈ ਅਸੀਂ ਚਿੱਟਾ ਨਹੀਂ ਵੇਚਦੇ ਹੈਗੇ ਜਿਹਦੇ ਪਿੱਛੇ ਅਸੀਂ ਡਰੀਏ ਇਹਨਾਂ ਪਰਚਿਆਂ ਤੋਂ। ਅਸੀਂ ਆਪਦੇ ਹੱਕਾਂ ਦੀ ਲੜਾਈ ਲੜਦੇ ਆਂ, ਹਿੱਤਾਂ ਦੀ ਲੜਾਈ ਲੜਦੇ ਆਂ। ਜਿਹੜੇ ਸਾਡੇ ਬੱਚੇ ਨੇ, ਆਉਣ ਵਾਲੀ ਪੀੜ੍ਹੀ ਆ, ਅਸੀਂ ਉਹਨਾਂ ਦੇ ਭਵਿੱਖ ਦੀ ਲੜਾਈ ਲੜਦੇ। ਤੁਹਾਡੇ ਪਿੰਡ ਦਾ ਮਸਲਾ ਸੋਸ਼ਲ ਮੀਡੀਆ ਤੇ ਦੇਖਿਆ, ਫਿਰ ਗੱਲਬਾਤ ਕੀਤੀ ਪਿੰਡ ਦੇ ਇੱਕ ਮੋਹਤਬਰ ਬੰਦੇ ਨਾਲ। ਜਦੋਂ ਗੱਲਬਾਤ ਦਾ ਪਤਾ ਲੱਗਿਆ ਵੀ ਇੱਕ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਬਾਰੇ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਲੜਦੇ ਆ ਰਹੇ ਨੇ ਵੀ ਇਹ ਸਾਡਾ ਬੁੱਤ ਨਹੀਂ ਲੱਗਣ ਦੇ। ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਬਰਾਬਰ ਦਾ ਹੱਕ ਲੈ ਕੇ ਦਿੱਤਾ, ਜਿਹੜਾ ਇੱਥੋਂ ਦਾ ਐਸਐਸਪੀ, ਇੱਥੋਂ ਦਾ ਐਸਪੀਡੀ, ਇੱਥੋਂ ਦੇ ਮੁਲਾਜ਼ਮ ਕੁਰਸੀਆਂ ਤੇ ਬੈਠੇ ਨੇ, ਇਹ ਸਭ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬਦੌਲਤ। ਜਿਹੜਾ ਐਜੂਕੇਸ਼ਨ, ਪੜ੍ਹਾਈ ਮਿਲੀ ਆ, ਇਹ ਸਾਡੇ ਬਾਬਾ ਜੀ ਸਾਹਿਬ ਕਰਕੇ ਮਿਲੀ ਆ। ਸਾਡੀਆਂ ਅੱਜ ਬੀਬੀਆਂ ਵਿੱਚ ਖੜੀਆਂ ਨੇ ਬੰਦਿਆਂ ਦੇ ਬਰਾਬਰ। ਇਹ ਸਾਨੂੰ ਜਿਹੜੀਆਂ ਔਰਤਾਂ ਨੂੰ ਬਰਾਬਰ ਖੜਨ ਦਾ, ਬੰਦਿਆਂ ਦੇ ਬੋਲਣ ਦਾ, ਪੜ੍ਹਨ ਦਾ, ਲਿਖਣ ਦਾ, ਸਾਡੀਆਂ ਬੱਚੀਆਂ ਨੂੰ ਅੱਗੇ ਵਧਣ ਦਾ ਅਧਿਕਾਰ ਦਿੱਤਾ, ਸਾਡੇ ਬਾਬਾ ਸਾਹਿਬ ਨੇ ਦਿੱਤਾ। ਅੱਜ ਜਿਹੜੀ ਮੈਂ ਤੁਹਾਡੇ ਵਿਚਕਾਰ ਬੋਲ ਰਹੀ ਹਾਂ ਐਨ ਡਟ ਕੇ, ਬਿਨਾਂ ਡਰ ਤੋਂ, ਬਿਨਾਂ ਭੈ ਤੋਂ, ਉਹ ਸਾਡੇ ਬਾਬਾ ਸਾਹਿਬ ਦੀ ਬਦੌਲਤ ਆ। ਮੈਂ ਸ਼ੁਕਰਗੁਜ਼ਾਰ ਆ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਜਿਹੜੇ ਸਾਨੂੰ ਅਹ, ਮਤਲਬ ਕਿ ਇੱਕ ਵੋਟ ਆ, ਜਿਹੜਾ ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ, ਬਰਾਬਰ ਦਾ ਹੱਕ ਲੈ ਕੇ ਦਿੱਤਾ, ਪਰ ਅਸੀਂ ਉਹ ਵੋਟ ਦੀ ਕਦਰ ਨਹੀਂ ਕੀਤੀ ਸਾਥੀਓ। ਸਾਨੂੰ ਸੱਤਰ ਪਚੱਤਰ ਸਾਲ ਹੋ ਗਏ, ਸਰਕਾਰਾਂ ਨੇ ਬੜਾ ਹੀ ਗੁੰਮਰਾਹ ਕੀਤਾ। ਜਿਹੜੀ ਹੁਣ ਦੀ ਸਰਕਾਰ ਆ, ਝਾੜੂ ਪੋਚਾ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ, ਜਿਨ੍ਹਾਂ ਨੇ ਝਾੜੂ ਚੱਕਿਆ। ਝਾੜੂ ਕੌਣ ਚੱਕਦਾ? ਝਾੜੂ ਸਾਡੇ ਲੋਕ ਚੱਕਦੇ ਨੇ, ਧਨਾਢ ਨਹੀਂ ਚੱਕਦੇ ਹੈਗੇ। ਸਾਥੀਓ, ਜਮਾਤੀ ਲੜਾਈ ਲੜਦੇ ਆ, ਜਮਾਤੀ ਦੇ ਵਿੱਚ ਬੇਜ਼ਮੀਨੇ ਕਿਸਾਨ ਵੀ ਮਜ਼ਦੂਰ ਆ ਜਾਂਦੇ ਨੇ।
ਝਾੜੂ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸਾਡੇ ਮਜ਼ਦੂਰਾਂ ਪ੍ਰਤੀ ਵੀ ਸਾਡੇ ਮਜ਼ਦੂਰਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਵੀ ਉਹਨਾਂ ਦਾ ਬਣਦਾ ਹੱਕ ਆ ਅਸੀਂ ਦਵਾਂਗੇ। ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਉਹਨਾਂ ਨੇ ਸਕੀਮ ਦਿੱਤੀ, ਸਹੂਲਤਾਂ ਦੇ ਵਿੱਚ ਲਾ ਲਓ ਆਟਾ ਦਾਲ ਸਕੀਮ ਦੇ ਵਿੱਚ ਪਾ ਕੇ ਗੁੰਮਰਾਹ ਕਰਕੇ ਇਹਨਾਂ ਨੇ ਵੋਟਾਂ ਵਸੂਲ ਲੀਆਂ। ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਵਿਹੜਿਆਂ ਦੇ ਵਿੱਚ ਇੱਕ ਭਗਵੰਤ ਮਾਨ ਗੀਤ ਗਾਉਂਦਾ ਹੁੰਦਾ ਸੀ। ਮੈਨੂੰ ਹਰ ਵਾਰੀ ਕਹਿ ਦਿੰਦੇ ਨੇ, ਪੱਤਰਕਾਰ ਵੀਰ ਵੀ ਕਹਿ ਦਿੰਦੇ ਨੇ, ਭੈਣ ਜੀ ਇਹ ਲਫ਼ਜ਼ ਤੁਸੀਂ ਬਾਰੀ-ਬਾਰੀ ਕਿਉਂ ਕਹਿੰਦੇ ਹੋ? ਬਾਰੀ-ਬਾਰੀ ਮੈਂ ਤਾਂ ਕਹਿੰਦੀ ਆ ਕਿਉਂਕਿ ਭਗਵੰਤ ਮਾਨ ਨੂੰ ਯਾਦ ਆਵੇ ਵੀ ਉਹ ਗੀਤ ਗਾਉਂਦਾ ਹੁੰਦਾ ਸੀ ਸਾਡੇ ਵਿਹੜਿਆਂ ਦੇ ਵਿੱਚ ਜਾ ਕੇ, ਮਗਦਾ ਰਹੀ ਸੂਰਜ ਆਵੇ ਕਮੀਆਂ ਦੇ ਵਿਹੜੇ, ਅੱਖਾਂ ਨੂੰ ਥੁੱਕ ਲਾ ਕੇ ਭਾਵੁਕ ਕਰਦਾ ਸੀ ਸਾਡੇ ਲੋਕਾਂ ਨੂੰ। ਸਾਡੇ ਲੋਕ ਵੀ ਬੜੇ ਭੋਲੇ ਭਾਲੇ ਨੇ, ਭਾਵੁਕ ਹੋ ਜਾਂਦੇ ਵੀ ਸਾਡੇ ਪਿੱਛੇ ਭਗਵੰਤ ਮਾਨ ਪਤਾ ਨਹੀਂ ਕੀ ਕਰ ਦੂ। ਬੜਾ ਅਸੀਂ ਨੇ ਮਤਲਬ ਕਿ ਹੁੰਮ ਹਮਾ ਕੇ ਵੋਟਾਂ ਪਾਈਆਂ, ਸਾਨੂੰ ਮਾਣ ਸੀਗਾ ਝਾੜੂ ਸਰਕਾਰ ਤੇ ਵੀ ਸਾਡੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ। ਕਹਿੰਦਾ ਹੁੰਦਾ ਸੀ ਵੀ ਮੈਂ ਆਮ ਘਰਾਂ ਦਾ ਕਾਕਾ, ਆਮ ਘਰਾਂ ਦੀ ਸੁਣਵਾਈ ਕਰੂੰਗਾ। ਮਾਤਾ ਵੀ ਉਹਦੀ ਕਹਿੰਦੀ ਸੀਗੀ ਪੱਚੀ ਹਜ਼ਾਰ ਦੀ ਸਾਨੂੰ ਇੱਕ ਪੈਨਸ਼ਨ ਆਉਂਦੀ ਆ, ਉਹ ਤੇ ਗੁਜ਼ਾਰਾ ਕਰਾਂਗੇ ਅਸੀਂ, ਕੋਈ ਧੋਖਾ ਕੋਈ ਠੱਗੀ ਨਹੀਂ ਕਰਦੇ ਪੰਜਾਬ ਨੂੰ। ਪਰ ਪੰਜਾਬ ਨਾਲ ਜਿੰਨੀਆਂ ਠੱਗੀਆਂ ਮਾਰੀਆਂ ਨੇ ਉਨੀਆਂ ਤਾਂ ਕਾਂਗਰਸ ਅਕਾਲੀਆਂ ਨੇ ਮਾਰੀਆਂ ਵੀ ਨਹੀਂ। ਹਜ਼ਾਰ ਰੁਪਏ ਦੀ ਸਕੀਮ ਦਿੰਦੇ ਨੇ, ਉਧਰੋਂ ਬੀਬੀਆਂ ਦੀ ਪੈਨਸ਼ਨ ਕੱਟ ਦਿੱਤੀ। ਹਜ਼ਾਰ ਰੁਪਏ ਦਾ ਕੀ ਪਾਉਣਾ ਸੀਗਾ, ਪੈਨਸ਼ਨਾਂ ਪਹਿਲ ਦੇ ਆਧਾਰ ਤੇ ਕੱਟ ਦਿੱਤੀਆਂ। ਸੋ ਇਹਨਾਂ ਨੂੰ ਕੀ ਦੁੱਖ ਹੁੰਦਾ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਤੋਂ? ਜਦੋਂ ਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਤਾਂ ਸਾਡੇ ਤੋਂ ਬੜੀ ਖੁਸ਼ਬੂ ਮਾਰਦੀ ਹੈ ਸੈਂਟ ਵਾਲੀ। ਜਦੋਂ ਇਹਨਾਂ ਨੇ ਮਤਲਬ ਕਿ ਵੋਟਾਂ ਪਵਾ ਲੀਆਂ, ਉਦੋਂ ਬਾਅਦ ਦੇ ਵਿੱਚ ਕੁੱਤੇ ਬਿੱਲੇ ਵਾਲੀ ਜੂਨ ਕਰ ਦਿੰਦੇ ਨੇ ਸਾਡੀ ਵੀ ਤੁਹਾਡੇ ਤੇ ਤਾਂ ਮੁਸ਼ਕ ਮਾਰਦੀ ਆ, ਕਦੇ ਦੇਖਿਆ ਫਿਰਦਾ ਭਗਵੰਤ ਮਾਨ? ਉਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਫਿਰਦਾ ਸੀ ਹੁੰਮ ਹਮਾ ਕੇ ਵੋਟਾਂ ਪਿੱਛੇ, ਪਰ ਅੱਜ ਦੀ ਘੜੀ ਉਹ ਦਿਖਦਾ ਨਹੀਂ ਹੈਗਾ। ਦਿੱਲੀ ਨੇ ਤਾਂ ਤਸੱਲੀ ਕਰਾਤੀ। ਅਸੀਂ ਨਹੀਂ ਕਹਿੰਦੇ ਹੈਗੇ ਬੀਜੇਪੀ ਦੀ ਅਸੀਂ ਸਪੋਰਟ ਕਰਦੇ ਹਾਂ, ਸਾਨੂੰ ਖੁਸ਼ੀ ਵੀ ਹੈ ਨਹੀਂ ਪਰ ਦੁੱਖ ਵੀ ਹੈ ਨਹੀਂ, ਪਰ ਤਸੱਲੀ ਕਰਾਤੀ। ਉਹੀ ਪੰਜਾਬ ਦੇ ਵਿੱਚ ਆਉਣ ਵਾਲਾ ਦੋ ਹਜ਼ਾਰ ਸਤਾਈ ਦਾ ਟਾਈਮ ਵੀ ਇਹੀ ਆਊਗਾ, ਯਾਦ ਰੱਖਿਓ। ਪਰ ਆਪਣੇ ਲੋਕ ਭੁੱਲ ਜਾਂਦੇ ਨੇ, ਗੁੰਮਰਾਹ ਹੋ ਜਾਂਦੇ ਨੇ, ਗੱਲਾਂ 'ਚ ਆ ਜਾਂਦੇ ਨੇ। ਜਿਹੜੀਆਂ ਆਪਣੇ ਤੇ ਬੀਤੀਆਂ ਹੁੰਦੀਆਂ ਨੇ ਉਹਨਾਂ ਨੂੰ ਭੁੱਲ ਕੇ ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ ਵੀ ਚਲੋ ਕੋਈ ਗੱਲ ਨਹੀਂ, ਇੱਕ ਮੌਕਾ ਹੋਰ ਸਹੀ, ਅਸੀਂ ਬਦਲਾਅ ਲਿਆ ਦਾਂਗੇ ਜੀ। ਇਹ ਬਦਲਾਅ ਜਿਹੜੇ ਅੱਜ ਤੁਸੀਂ ਆਏ ਖੜੇ ਹੋ, ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਤੁਹਾਡੇ ਪਿੰਡ ਦੇ ਵਿੱਚ ਸ਼ੋਸ਼ਣ ਹੋ ਰਿਹਾ, ਉਹ ਉਹ ਬਦਲਾਅ ਮੁੱਖ ਮੰਤਰੀ ਭਗਵੰਤ ਮਾਨ ਦਾ ਬਦਲਾਅ ਹੈ ਲਿਆਂਦਾ। ਜਿਹੜੀਆਂ ਕੁਰਸੀਆਂ ਦੇ ਉੱਤੇ ਅਫਸਰ ਬੈਠੇ ਸੁਣਵਾਈ ਨਹੀਂ ਕਰ ਰਹੇ ਆਪਣੇ ਗਰੀਬ ਲੋਕਾਂ ਦੀ, ਇਹ ਬਦਲਾਅ। ਜਿਹੜਾ ਕਹਿੰਦਾ ਸੀ ਧਰਨੇ ਕਦੇ ਮੁਜ਼ਾਹਰੇ ਲੱਗਣ ਨਹੀਂ ਦਊਂਗਾ, ਅੱਜ ਮੈਂ ਕਹਿੰਦੀ ਆ ਉਦੋਂ ਚਾਰ ਗੁਣਾ ਨੱਬੇ ਪਰਸੈਂਟ ਧਰਨਿਆਂ ਦੀ ਲੜੀ ਲੱਗੀ ਰਹਿੰਦੀ ਆ, ਖਾਸ ਕਰਕੇ ਜ਼ਿਲ੍ਹੇ ਸੰਗਰੂਰ ਦੇ ਵਿੱਚ।
ਕਿਸੇ ਦਾ ਕੋਈ ਆ ਗਿਆ ਮਸਲਾ, ਕਿਸੇ ਦਾ ਕੋਈ ਆ ਗਿਆ ਮਸਲਾ, ਲਾ ਲਓ ਜੀ ਧਰਨਾ ਜੀ, ਸੁਣਵਾਈ ਹੋ ਜੂਗੀ। ਹੋਰ ਹੱਲ ਵੀ ਕੀ ਆ ਝੰਡੇ ਡੰਡੇ ਤੋਂ ਬਗੈਰ? ਹੱਲ ਵੀ ਨਹੀਂ ਹੈਗਾ। ਪਰ ਆਪਣੇ ਲੋਕ ਝੰਡੇ ਚੱਕਦੇ ਵੀ ਸ਼ਰਮ ਮੰਨਦੇ। ਦੇਖਿਆ ਇਹ ਵਿੱਚ ਕਦੀ? ਜਿਹੜੇ ਹੁਣ ਕਿਸਾਨ ਦਿੱਲੀ ਦੇ ਵਿੱਚ ਬੈਠੇ ਸੀਗੇ, ਹੁਣ ਵੀ ਬੈਠੇ ਨੇ, ਉਹ ਝੰਡੇ ਨੂੰ ਪ੍ਰੈਸ ਕਰਕੇ ਧੋਸ ਮਾਰ ਕੇ ਐਂ ਰੱਖਦੇ ਨੇ ਜਿਵੇਂ ਕੋਈ ਟੂਮ ਛੱਲੇ ਰੱਖਦੇ ਨੇ ਪੇਟੀ ਨੂੰ। ਉਹਨਾਂ ਨੂੰ ਪਤਾ ਵੀ ਅਸੀਂ ਕਿਵੇਂ ਇਹਨਾਂ ਤੋਂ ਆਪਦੇ ਜਿਹੜੇ ਹੱਕ ਨੇ ਕਿਵੇਂ ਲੈਣੇ ਨੇ। ਸਾਥੀਓ, ਜਾਗਰੂਕ ਹੋ ਜਾਓ, ਆਉਣ ਵਾਲਾ ਸਮਾਂ ਜਿਹੜਾ ਹੈਗਾ ਬਹੁਤ ਜ਼ਿਆਦਾ ਖਤਰਨਾਕ ਆ। ਜੇ ਤੁਸੀਂ ਇੱਕ ਮੌਕਾ ਹੋਰ ਦੇਤਾ ਝਾੜੂ ਸਰਕਾਰ ਨੂੰ, ਤਾਂ ਆਉਣ ਵਾਲਾ ਸਮਾਂ ਤੁਹਾਡਾ ਬੱਚਿਆਂ ਦਾ, ਤੁਸੀਂ ਤਾਂ ਉਮਰ ਕੱਢਤੀ, ਜਿਹੜਾ ਆਉਣ ਵਾਲਾ ਸਮਾਂ ਆਪਣੇ ਬੱਚਿਆਂ ਦਾ ਭਵਿੱਖ ਆ, ਉਹ ਭਵਿੱਖ ਬਹੁਤ ਜ਼ਿਆਦਾ ਖਰਾਬ ਹੋਊਗਾ। ਕਿਉਂਕਿ ਹੁਣ ਤੁਸੀਂ ਇਹ ਲਾ ਲਓ ਵੀਹ ਵੀਹ ਤੀਹ ਤੀਹ ਹਜ਼ਾਰ ਤੇ ਆ ਬੀਬੀਆਂ ਖੜੀਆਂ ਨੇ, ਮੈਂ ਕਹਿੰਦੀ ਹਾਂ ਚਾਰ ਚਾਰ ਪੰਜ ਪੰਜ ਕਰਜ਼ੇ ਚੱਲਦੇ ਹੋਣਗੇ ਕੰਪਨੀਆਂ ਦੇ, ਫਾਈਨੈਂਸਰ ਕੰਪਨੀਆਂ ਦੇ ਗਰੁੱਪ ਬਣਾ ਬਣਾ ਕੇ ਜਿਹੜੇ ਦਿੰਦੇ ਨੇ। ਤੁਹਾਨੂੰ ਕਿਸੇ ਨੇ, ਸਰਕਾਰੀ ਬੈਂਕ ਨੇ ਕਿਸੇ ਨੇ ਬਾਂਹ ਫੜੀ ਆ ਤੁਹਾਡੀ? ਕਰਜ਼ਾ ਦਿੱਤਾ ਤੁਹਾਨੂੰ? ਕਹਿ ਦਿੰਦੇ ਨੇ ਲਿਆਓ ਜੀ, ਦਿਖਾਓ ਜੀ, ਕੋਈ ਪ੍ਰਾਪਰਟੀ ਦਿਖਾਓ। ਜੇ ਪ੍ਰਾਪਰਟੀ ਹੋਵੇ ਸਾਡੇ ਕੋਲੇ, ਸਾਨੂੰ ਕਰਜ਼ਾ ਲੈਣ ਦੀ ਨਹੀਂ ਲੋੜ ਹੈਗੀ। ਸਾਡੇ ਜਿਹੜੇ ਕਿਰਤੀ ਲੋਕ ਨੇ, ਸਾਡੇ ਮਜ਼ਦੂਰ ਲੋਕ ਨੇ, ਇੰਨਾ ਕੁ ਜਾਣਦੇ ਨੇ ਕਿ ਉਹੀ ਅਸੀਂ ਧਰਤੀ ਦੇ ਵਿੱਚੋਂ ਅਸੀਂ ਸੋਨਾ ਬੀਜ ਦਾਂਗੇ, ਉਹ ਧਰਤੀ ਜੇ ਸਾਡੀ ਹੋਵੇ। ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦਾ ਵੀ ਆਪਾਂ ਨੂੰ ਘੋਲ ਲੜ ਕੇ ਆਪਾਂ ਨੂੰ ਲੈਣਾ ਪੈ ਜਾਂਦਾ, ਉਹ ਵੀ ਲਿਖਦਾ ਕਾਗਜ਼ਾਂ ਦੇ ਵਿੱਚ ਇਹਨਾਂ ਨੇ, ਪਰ ਲਾਗੂ ਜਿਹੜਾ ਲਾਗੂ ਕਰੂਗਾ ਬਾਹਰ ਉਹਨਾਂ ਨੂੰ ਸਕੀਮਾਂ ਨੂੰ ਲੈ ਕੇ ਆਊਗਾ, ਉਹ ਕੌਣ ਲੈ ਕੇ ਆਊ? ਉਹ ਆਪਣੇ ਲੋਕ ਲੈ ਕੇ ਆਉਣਗੇ। ਚਾਰ ਦਾਣੇ ਆਪਣੇ ਘਰੇ ਬ- ਬੱਚੇ ਰੱਜ ਕੇ ਨਾ ਖਾ ਲੈਣ, ਇਹ ਇਹ ਮਤਲਬ ਕਿ ਇਹਨਾਂ ਨੂੰ ਇਹ ਆ ਵੀ ਇਹ ਰੱਜ ਕੇ ਨਾ ਰੋਟੀ ਖਾ ਜਾਣ, ਕਿਤੇ ਸੁਰਤ ਨਾ ਆ ਜੇ ਇਹਨਾਂ ਨੂੰ, ਇਹ ਅਹ, ਸਾਡੇ ਨਾਲ ਕਿਤੇ ਮਤਲਬ ਕਿ ਪੜ੍ਹ ਲਿਖ ਕੇ ਵਧੀਆ ਐਜੂਕੇਸ਼ਨ ਜੇ ਬੱਚਿਆਂ ਨੂੰ ਦੇਤੀ ਤਾਂ ਇਹ ਕੁਰਸੀਆਂ ਤੇ ਬੈਠਣਗੇ, ਇਹਨਾਂ ਨੂੰ ਅਕਲ ਆਊਗੀ, ਇਹ ਸਾਡੇ ਨਾਲ ਮੁਕਾਬਲਾ ਕਰਨਗੇ। ਸਕੂਲਾਂ ਦੇ ਵਿੱਚ ਬੱਚੇ ਕੀ ਕਰਨ ਜਾਂਦੇ ਨੇ, ਕਦੇ ਸੋਚਿਆ? ਬੈਗਾਂ ਦੇ ਵਿੱਚ ਕਾਪੀ ਪੈਨ ਹੋਵੇ ਨਾ ਹੋਵੇ, ਕੌਲੀ ਤੇ ਚਮਚਾ ਜ਼ਰੂਰ ਹੋਊਗਾ, ਕਿਉਂਕਿ ਉੱਥੇ ਜਵਾਕ ਆਪਣੇ ਲੰਗਰ ਖਾਣ ਜਾਂਦੇ ਨੇ, ਪੜ੍ਹਨ ਨਹੀਂ ਜਾਂਦੇ। ਕਦੇ ਆਪਣੇ ਜਾ ਕੇ ਨਹੀਂ ਦੇਖਿਆ ਸਰਕਾਰੀ ਸਕੂਲਾਂ ਦੇ ਵਿੱਚ ਹੁੰਦਾ ਕੀ। ਸੋ ਸਾਡੀ ਜਥੇਬੰਦੀ ਵੱਲੋਂ ਪੂਰੀ ਸਪੋਰਟ ਆ ਨਾਰੀ ਏਕਤਾ ਜਬਰ ਵਿਰੋਧੀ ਫਰੰਟ ਵੱਲੋਂ। ਬਹੁਤ ਲੰਬੇ ਸਮੇਂ ਤੋਂ ਅਸੀਂ ਪਹਿਲਾਂ ਵੀ ਸਾਡੇ ਮਜ਼ਦੂਰਾਂ ਦੀ, ਕਿਰਤੀ ਲੋਕਾਂ ਦੀ ਅਸੀਂ ਲੜਾਈ ਲੜਦੇ ਆਏ ਹਾਂ ਤੇ ਹੁਣ ਵੀ ਲੜਾਂਗੇ, ਲੜਦੇ ਰਹਾਂਗੇ। ਜੈ ਭੀਮ, ਜੈ ਭਾਰਤ।